ਹਕੀਕਤ ਦਰ ਮਿਜ਼ਾਜ਼ ਆਏ ਕਿ ਮੁਰਦਾ ਕੁਨਦ ਜ਼ਿੰਦਾ, ਮਰੀ ਹੋਈ ਜ਼ਮੀਰ ਨੂੰ ਜ਼ਿੰਦਗੀ ਮਿਲ ਗਈ ਗੁਰੂ ਦੇ ਦੀਦਾਰ ਕਰਕੇ। ਇਤਿਹਾਸ ਦੇ ਇੱਕ ਸਰੋਤ 'ਚ ਜ਼ਿਕਰ ਮਿਲਦਾ ਹੈ ਕਿ ਉਸ ਤੋਂ ਬਾਅਦ ਇਹ ਪਹਾੜੀਆਂ ਦੇ ਵਿੱਚ ਬੰਦਗੀ ਕਰਨ ਚਲਾ ਗਿਆ। ਇੱਕ ਚਿੱਠੀ ਇਸਨੇ ਆਪਣੀ ਭੈਣ ਨੂੰ ਲਿਖੀ, ਉਸ ਦਾ ਜ਼ਿਕਰ ਸਿਰਫ ਇੱਕ ਯੁੱਗ ਪੁਰਸ਼ ਨਾਮਕ ਕਿਤਾਬ 'ਚ ਮਿਲਦਾ ਹੈ। ਉਸ ਚਿੱਠੀ 'ਚ ਲਿਖਦਾ, ਮੇਰੇ ਭੈਣੇ, ਤੇਰੀ ਦੁਆ ਖੁਦਾ ਨੇ ਕਬੂਲ ਕੀਤੀ, ਮੈਨੂੰ ਸੱਚਮੁੱਚ ਤੀਰ ਲੱਗਾ ਪਰ ਕਮਾਨ ਦਾ ਨਹੀਂ ਲੱਗਾ, ਗੁਰੂ ਦੀ ਜ਼ੁਬਾਨ ਦਾ ਲੱਗਾ। ਮੇਰਾ ਸਰੀਰ ਨਹੀਂ ਮਰਿਆ, ਜ਼ਮੀਰ ਜਾਗ ਗਈ ਤੇ ਮੈਂ ਹਥਿਆਰ ਛੱਡ ਕੇ ਬੰਦਗੀ ਵਾਸਤੇ ਜਾ ਰਿਹਾ। ਇਹ ਹਮਲਾ ਹੋਇਆ। ਇਸ ਤੋਂ ਬਾਅਦ ਲਗਾਤਾਰ ਕਈ ਹਮਲੇ ਹੁੰਦੇ ਰਹੇ। ਅਖੀਰ ਇਹ ਜਿਹੜਾ ਘੇਰਾ ਪਿਆ, ਇਸ ਘੇਰੇ ਦੇ ਵਿੱਚੋਂ ਨਿਕਲਣ ਦੇ ਵਾਸਤੇ ਗੁਰੂ ਸਾਹਿਬ ਨੇ ਜਦੋਂ ਤਿਆਰੀ ਕੀਤੀ ਹੈ ਤੇ ਉਹਦੇ ਤੋਂ ਇੱਕ ਦਿਨ ਪਹਿਲਾਂ ਸਮਾਣੇ ਦਾ ਰਹਿਣ ਵਾਲਾ ਸੈਯਦ ਵਲੀ ਹਸਨ ਔਰੰਗਜ਼ੇਬ ਦੀ ਲਿਖੀ ਇੱਕ ਚਿੱਠੀ ਨੂੰ ਲੈ ਕੇ ਆਉਂਦਾ। ਇਸ ਚਿੱਠੀ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ 'ਚ ਵੀ ਕੀਤਾ ਕਿ ਔਰੰਗਜ਼ੇਬ, ਜਿਹੜੀ ਚਿੱਠੀ ਤੂੰ ਭੇਜੀ ਸੀ ਕੁਰਾਨ ਦੇ ਉੱਪਰ ਲੱਗੀ ਹੋਈ ਸੀ, ਤੁਰਾ ਅਗਰ ਬਬਾਇਦ ਬਕੌਲੇ ਕੁਰਾਨ ਬਨਿਸਬਤੇ ਸ਼ੁਮਾ ਰਾ ਰਸਾਨਮ ਹਮਾ। ਤੇਰੀ ਭੇਜੀ ਹੋਈ ਚਿੱਠੀ ਤੇ ਉਹ ਕੁਰਾਨ ਅੱਜ ਵੀ ਮੇਰੇ ਕੋਲ ਹੈ, ਜੇ ਤੂੰ ਵੇਖਣਾ ਚਾਹੁੰਦਾ ਤੇ ਆ ਕੇ ਵੇਖ ਸਕਦਾ, ਜਿਹਦੇ ਵਿੱਚ ਤੂੰ ਲਿਖਿਆ ਸੀ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ ਵਜ਼ਾਂ ਪਸ ਮੁਲਾਕਾਤ ਬਾਹਮ ਸ਼ਵਦ, ਕਿ ਗੁਰੂ ਪਾਤਸ਼ਾਹ ਜੀ ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਦੀਨੇ ਕਾਂਗੜ ਦੇ ਇਲਾਕੇ 'ਚ ਆ ਜਾਓ, ਅਸੀਂ ਉੱਥੇ ਮਿਲ ਬੈਠ ਕੇ ਵਿਚਾਰ ਕਰਾਂਗੇ। ਪਰ ਤੂੰ ਧੋਖਾ ਕੀਤਾ। ਕਿਉਂ? ਕਿਉਂਕਿ ਤੇਰੇ 'ਚ ਇੱਕ ਘਾਟ ਹੈ। ਨਿਰਸੰਦੇਹ ਤੂੰ ਸੋਹਣਾ ਹੋ ਸਕਦਾ। ਪਾਤਸ਼ਾਹ ਨੇ ਬੜੇ ਪਿਆਰੇ ਸ਼ਬਦ ਲਿਖਦੇ ਨੇ ਕਿ ਹੁਸਨ ਜਮਾਲ ਅਸਤ ਰੌਸ਼ਨ ਜ਼ਮੀਰ, ਖੁਦਾਵੰਦ ਮੁਲਕ ਅਸਤ ਸਾਹਿਬ ਅਮੀਰ, ਕਿ ਚਲਾਕ ਹਸਤ ਦਸਤ ਚਾਬਕ ਰਕੇਬ, ਸ਼ਾਹ ਸ਼ਹਿਨਸ਼ਾਹ ਸ਼ਾਹ ਔਰੰਗਜ਼ੇਬ। ਔਰੰਗਜ਼ੇਬ, ਤੂੰ ਤਲਵਾਰ ਦਾ ਧਨੀ ਹੋ ਸਕਦਾ, ਤੂੰ ਚੰਗਾ ਘੋੜਸਵਾਰ ਹੋ ਸਕਦਾ, ਤੂੰ ਚੰਗਾ ਤੀਰਅੰਦਾਜ਼ ਹੋ ਸਕਦਾ, ਤੇਰੇ ਕੋਲ ਦੌਲਤ ਦੀ ਵੀ ਘਾਟ ਨਹੀਂ, ਤੂੰ ਹਿੰਦੁਸਤਾਨ ਦਾ ਬਾਦਸ਼ਾਹ ਵੀ ਹੋ ਸਕਦਾ, ਤੂੰ ਸੁੰਦਰ ਵੀ ਹੋ ਸਕਦਾ, ਪਰ ਘਾਟ ਕਿੱਥੇ ਹੈ? ਨਾ ਈਮਾਂ ਪਰਸਤੀ, ਨਾ ਔਜ਼ਾਏ ਦੀਨ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਨਾ ਤੂੰ ਈਮਾਨ ਪ੍ਰਸਤ ਹੈ, ਨਾ ਤੈਨੂੰ ਆਪਣੇ ਈਮਾਨ ਤੇ ਵਿਸ਼ਵਾਸ ਹੈ, ਨਾ ਤੂੰ ਆਪਣੇ ਪ੍ਰਣ ਦਾ ਪੱਕਾ ਹੈ ਤੇ ਨਾ ਤੂੰ ਮੁਹੰਮਦ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦਾ ਹੈ। ਨਾ ਈਮਾ ਪਰਸਤੀ, ਨਾ ਔਜ਼ਾਏ ਦੀਨ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਤੂੰ ਆਪਣੇ ਧਰਮ, ਈਮਾਨ, ਇਸਲਾਮ ਦੇ ਕੌਲ ਕਰਾਰ ਦੇ ਉੱਪਰ ਪੱਕਾ ਨਹੀਂ, ਤੂੰ ਝੂਠਾ ਹੈ, ਬੇਵਫਾ ਹੈ, ਬੇਈਮਾਨ ਹੈ, ਇਹ ਤੇਰੀਆਂ ਘਾਟਾਂ ਨੇ। ਸੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜ਼ਫਰਨਾਮਾ ਲਿਖ ਰਹੇ ਨੇ ਦੀਨੇ ਕਾਂਗੜ ਪਿੰਡ ਦੇ ਵਿੱਚ, ਦੀਨੇ ਕਾਂਗੜ ਭਾਈ ਦੇਸਾ ਸਿੰਘ ਰਾਮਗੜੀਆ ਪਰਿਵਾਰ ਦੇ ਵਿੱਚੋਂ, ਜਿਨ੍ਹਾਂ ਦੇ ਘਰ ਬੈਠ ਕੇ ਜ਼ਫਰਨਾਮਾ ਲਿਖਿਆ ਗਿਆ। ਇਹ ਜਿਹੜਾ ਇਲਾਕਾ ਹੈ, ਇਲਾਕੇ ਦੀ ਜਿਹੜੀ ਚੌਧਰ ਹੈ ਉਹ ਚੌਧਰੀ ਸ਼ਮੀਰ ਦੇ ਕੋਲ ਸੀ ਤੇ ਚੌਧਰੀ ਸ਼ਮੀਰ ਦੇ ਦੋ ਭਰਾ ਹੋਰ ਸੀ, ਇੱਕ ਲਖਮੀਰ ਸਿੰਘ ਤੇ ਇੱਕ ਤਖਤਮਲ।
ਉਸ ਘਰ ਦੇ ਵਿੱਚ ਨੇ ਤਾਂ ਚੌਧਰੀ ਸ਼ਮੀਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਸੂਬਾ ਸਰਹੰਦ ਨੂੰ ਹੁਣ ਇਹ ਪਤਾ ਲੱਗ ਚੁੱਕਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੇ ਘੇਰੇ ਚੋਂ ਨਿਕਲ ਚੁੱਕੇ ਨੇ, ਕਿਉਂਕਿ ਪਹਿਲੇ ਦੋ ਦਿਨ ਤਕਰੀਬਨ ਵੈਸੇ ਤੇਰਾਂ ਪੋਹ ਤੱਕ ਸਰਹੰਦ ਦੇ ਵਿੱਚ ਇਹੀ ਅਫਵਾਹ ਰਹੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਮਕੌਰ ਦੀ ਗੜ੍ਹੀ 'ਚ ਉਹਨਾਂ ਦੇ ਫਰਜ਼ੰਦਾਂ ਸਮੇਤ ਸ਼ਹੀਦ ਕਰ ਦਿੱਤਾ ਗਿਆ। ਸਾਨੂੰ ਸਰੋਤਾਂ 'ਚ ਇਸ ਦਾ ਜ਼ਿਕਰ ਵੀ ਮਿਲਦਾ ਹੈ, ਕਿਉਂਕਿ ਜਦੋਂ ਭਾਈ ਸੰਗਤ ਸਿੰਘ ਨੂੰ ਉਹਨਾਂ ਨੇ ਸ਼ਹੀਦ ਕਰ ਲਿਆ ਤੇ ਗੁਰੂ ਸਾਹਿਬ ਦੀ ਪੋਸ਼ਾਕ ਤੋਂ ਉਹਨਾਂ ਨੇ ਇਹ ਅੰਦਾਜ਼ਾ ਲਗਾ ਲਿਆ ਕਿ ਸ਼ਾਇਦ ਗੁਰੂ ਸਾਹਿਬ ਨੂੰ ਖਤਮ ਕਰ ਲਿਆ। ਪਰ ਜਦੋਂ ਇਹ ਪਤਾ ਲੱਗਾ ਕਿ ਗੁਰੂ ਸਾਹਿਬ ਇਸ ਘੇਰੇ ਚੋਂ ਨਿਕਲ ਗਏ ਨੇ, ਤੇ ਉਸ ਵੇਲੇ ਫਿਰ ਸੂਬਾ ਸਰਹੰਦ ਵਜ਼ੀਰ ਖਾਨ ਆਪਣੇ ਸਾਰੇ ਪਰਗਣਿਆਂ ਦੀ ਫੌਜ ਨੂੰ ਲੈ ਕੇ ਆਪ ਨਿਕਲਿਆ। ਇਹਦੀਆਂ ਖੁਫੀਆ ਫੌਜਾਂ ਨੇ ਪਿੰਡ-ਪਿੰਡ ਛਾਣਨੇ ਸ਼ੁਰੂ ਕਰ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨਾ ਕਾਂਗੜ ਬੈਠੇ ਨੇ ਤੇ ਜਦੋਂ ਚੌਧਰੀ ਸ਼ਮੀਰ ਨੇ ਭਾਈ ਦੇਸਾ ਸਿੰਘ ਨੂੰ ਸੁਨੇਹਾ ਦਿੱਤਾ ਕਿ ਹਕੂਮਤ ਦੀਆਂ ਫੌਜਾਂ ਨੂੰ ਪਤਾ ਲੱਗ ਗਿਆ ਕਿ ਪਾਤਸ਼ਾਹ ਇਸ ਇਲਾਕੇ ਦੇ ਵਿੱਚ ਨੇ ਤੇ ਪਾਤਸ਼ਾਹ ਨੂੰ ਹੁਣ ਇਹ ਇਲਾਕਾ ਛੱਡ ਕੇ ਅੱਗੇ ਨਿਕਲਣਾ ਚਾਹੀਦਾ। ਭਾਈ ਦਇਆ ਸਿੰਘ ਹੋਣਾਂ ਨੂੰ ਦੇ ਕੇ ਜ਼ਫਰਨਾਮਾ ਦੱਖਣ ਵੱਲ ਤੋਰ ਦਿੱਤਾ ਤੇ ਨਾਲ ਦਸ ਸਿੰਘ ਲੈ ਕੇ ਪਾਤਸ਼ਾਹ ਦੱਖਣ ਆਪਣੇ ਮਾਲਵੇ ਵੱਲ ਨੂੰ ਤੁਰ ਪਏ ਨੇ। ਅਗਲੀ ਘਟਨਾ ਜਿਹੜੀ ਹੈ ਉਹ ਰਾਮੇਆਣੇ ਪਿੰਡ ਦੇ ਵਿੱਚ। ਰਾਮੇਆਣੇ ਪਿੰਡ ਪਹੁੰਚੇ, ਉੱਥੇ ਜਾ ਕੇ ਆਪਣੇ ਸਿੰਘਾਂ ਦੇ ਨਾਲ ਵਿਸ਼ਰਾਮ ਕਰ ਰਹੇ ਨੇ ਤੇ ਉਸ ਸਮੇਂ ਫਿਰ ਇੱਕ ਚਿੱਠੀ ਹੋਰ ਆਈ ਹੈ। ਇਹ ਜਿਹੜੀ ਚਿੱਠੀ ਹੈ ਇਹ ਕਪੂਰੇ ਦੇ ਪੁੱਤਰ ਸੁੱਖੇ ਦਾ ਬੇਟਾ ਲੈ ਕੇ ਆਇਆ, ਚੌਧਰੀ ਕਪੂਰਾ। ਚੌਧਰੀ ਕਪੂਰੇ ਨੇ ਆਪਣੇ ਪੋਤਰੇ ਦੇ ਹੱਥ ਚਿੱਠੀ ਭੇਜੀ ਹੈ। ਉਸ ਚਿੱਠੀ ਦੇ ਵਿੱਚ ਲਿਖਿਆ, ਪਾਤਸ਼ਾਹ, ਹਕੂਮਤ ਦੀਆਂ ਫੌਜਾਂ ਤੁਹਾਡੇ ਬਹੁਤ ਨੇੜੇ ਪਹੁੰਚ ਚੁੱਕੀਆਂ ਨੇ। ਪਿੰਡਾਂ ਦੇ ਵਿੱਚੋਂ ਖੁਫੀਆ ਜਾਣਕਾਰੀ ਲਈ ਜਾ ਰਹੀ ਹੈ ਕਿ ਗੁਰੂ ਪਾਤਸ਼ਾਹ ਕਿੱਧਰ ਨੂੰ ਗਏ ਨੇ। ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਇਲਾਕੇ ਤੋਂ ਅੱਗੇ ਮੇਰੀ ਭੈਣ ਕਪੂਰੋ ਦੇ ਕੋਲ ਚਲੇ ਜਾਓ। ਚੌਧਰੀ ਕਪੂਰੇ ਦੀ ਭੈਣ ਬੀਬੀ ਕਪੂਰੋ ਜਾਂ ਕਪੂਰੀ ਭਾਈ ਡੱਲੇ ਦੇ ਨਾਲ ਵਿਆਹੀ ਹੋਈ ਸੀ ਔਰ ਉੱਥੇ ਗੁਰੂ ਸਾਹਿਬ ਸੁਰੱਖਿਅਤ ਕਿਉਂ ਨੇ ਇਹ ਵੀ ਸਮਝਣਾ ਪਵੇਗਾ। ਉਹਦਾ ਕਾਰਨ ਇਹ ਸੀ ਕਿ ਰਾਮੇਆਣੇ ਪਿੰਡ ਤੋਂ ਅੱਗੇ ਰੂਪੇਆਣੇ ਦੇ ਨੇੜੇ ਤੇੜੇ ਜਾ ਕੇ ਸਰਹੰਦ ਦੇ ਸੂਬੇ ਦੀ ਹਕੂਮਤ ਜਿਹੜੀ ਉਹ ਖਤਮ ਹੋ ਜਾਂਦੀ ਸੀ, ਅੱਗੇ ਸੂਬਾ ਮੁਲਤਾਨ ਦੀ ਸ਼ੁਰੂ ਹੋ ਜਾਂਦੀ ਸੀ। ਜਿਹੜਾ ਤਲਵੰਡੀ ਸਾਬੋ, ਲੱਖੀ ਜੰਗਲ ਜਾਂ ਜਿਸ ਨੂੰ ਅੱਜ ਅਸੀਂ ਦਮਦਮਾ ਸਾਹਿਬ ਕਹਿੰਦੇ, ਸੂਬਾ ਮੁਲਤਾਨ ਦੇ ਅਧੀਨ ਆਉਂਦਾ ਸੀ। ਇਸੇ ਕਰਕੇ ਗੁਰੂ ਪਾਤਸ਼ਾਹ ਉੱਥੇ ਲੰਬਾ ਸਮਾਂ ਰਹੇ ਵੀ, ਅੰਮ੍ਰਿਤ ਪ੍ਰਚਾਰ ਵੀ ਹੋਇਆ, ਬੀੜਾਂ ਦੇ ਉਤਾਰੇ ਵੀ ਕਰਵਾਏ ਗਏ, ਸਾਹਿਤ ਵੀ ਰਚਿਆ ਗਿਆ, ਸ਼ਸਤਰ ਵਿੱਦਿਆ ਵੀ ਉੱਥੇ ਸਿਖਾਈ ਗਈ, ਇੱਥੋਂ ਤੱਕ ਕਿ ਉੱਥੇ ਇਲਾਜ ਪ੍ਰਣਾਲੀ ਦਾ ਇੱਕ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਉਹ ਇਸੇ ਕਰਕੇ ਕੀਤਾ ਗਿਆ ਕਿ ਜਿਹੜਾ ਲੱਖੀ ਜੰਗਲ ਦਾ ਇਲਾਕਾ ਹੈ ਇਹ ਸੂਬਾ ਮੁਲਤਾਨ ਦੇ ਅਧੀਨ ਆਉਂਦਾ ਸੀ। ਸੂਬਾ ਸਰਹੰਦ ਇੱਥੇ ਹਮਲਾ ਨਹੀਂ ਸੀ ਕਰ ਸਕਦਾ, ਉਹ ਮੁਲਤਾਨ ਦੇ ਸੂਬੇ ਦੇ ਅਧੀਨ ਆਉਂਦਾ ਸੀ। ਤੇ ਦਮਦਮਾ ਸਾਹਿਬ ਗੁਰੂ ਪਾਤਸ਼ਾਹ ਨੇ ਉਹ ਕੇਂਦਰ ਸਥਾਪਿਤ ਕੀਤਾ। ਅਠਾਰਵੀਂ ਸਦੀ ਦਾ ਸਾਰਾ ਸਾਰਾ ਸੰਘਰਸ਼ ਜਿਹੜਾ ਦਮਦਮਾ ਸਾਹਿਬ ਦੇ ਸਿਰ ਤੇ ਲੜਿਆ ਗਿਆ।
ਅਰਨੈਸਟ ਟਰੰਪ ਨੂੰ ਪੜ੍ਹ ਕੇ ਵੇਖੋ, ਉਹ ਕਹਿੰਦਾ ਹੈ ਕਿ ਅਨੰਦਪੁਰ ਸਾਹਿਬ ਤੋਂ ਕਿਤੇ ਵੱਧ ਸਿੱਖਾਂ ਨੇ ਖੰਡੇ ਬਾਟੇ ਦੀ ਪਾਹੁਲ ਦਮਦਮਾ ਸਾਹਿਬ ਲਈ। ਦਮਦਮਾ ਸਾਹਿਬ ਹੀ ਬੀੜਾਂ ਦੇ ਉਤਾਰੇ ਕਰਵਾਏ ਗਏ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ। ਉੱਥੋਂ ਹੀ ਜਿਹੜੀ ਅਰਥਾਂ ਦੀ ਪ੍ਰਣਾਲੀ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ। ਉੱਥੇ ਬਕਾਇਦਾ ਤੌਰ ਦੇ ਉੱਪਰ ਦਵਾਖਾਨੇ ਕਾਇਮ ਕੀਤੇ ਗਏ। ਤੁਸੀਂ ਇਤਿਹਾਸ ਨੂੰ ਪੜ੍ਹ ਕੇ ਵੇਖੋ, ਚਾਹੇ ਛੋਟਾ ਘੱਲੂਘਾਰਾ ਹੋਵੇ, ਚਾਹੇ ਵੱਡਾ ਘੱਲੂਘਾਰਾ ਹੋਵੇ, ਜਦੋਂ ਵੀ ਸਿੰਘ ਜ਼ਖਮੀ ਹੁੰਦੇ ਨੇ ਤੇ ਸਾਰੇ ਸਿੰਘ ਲੱਖੀ ਜੰਗਲ ਹੀ ਪਹੁੰਚਦੇ ਨੇ, ਕਿਉਂਕਿ ਉੱਥੇ ਇਲਾਜ ਦਾ ਪ੍ਰਬੰਧ ਸੀ, ਨਵੇਂ ਸਿੰਘਾਂ ਨੂੰ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ। ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਅਠਾਰਵੀਂ ਸਦੀ ਦੇ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਜਿਹੜੀ ਹੈ ਉਹ ਤਲਵੰਡੀ ਸਾਬੋ ਨੇ ਨਿਭਾਈ। ਗੁਰੂ ਸਾਹਿਬ ਉਸ ਪਾਸੇ ਨੂੰ ਚੱਲੇ। ਇਹ ਘਟਨਾ ਜਿਹੜੀ ਹੈ ਇਹ ਰਾਮਿਆਣੇ ਪਿੰਡ ਦੇ ਵਿੱਚ ਹੈ। ਰਾਮਿਆਣੇ ਪਿੰਡ ਤੋਂ ਬਾਹਰ ਜਦੋਂ ਨਿਕਲਣ ਲੱਗੇ ਤਾਂ ਉਸ ਸਮੇਂ ਭਾਈ ਘੁੱਦਾ ਸਿੰਘ ਵੜਿੰਗ ਗੁਰੂ ਸਾਹਿਬ ਦੇ ਨਾਲ ਹੈ। ਪਿੰਡ ਤੋਂ ਬਾਹਰ ਨਿਕਲੇ ਤੇ ਇੱਕ ਜੋਗਰਾਜ ਵੜਿੰਗ ਨਾਮ ਦਾ ਵਿਅਕਤੀ ਮੱਝਾਂ ਚਾਰ ਰਿਹਾ ਸੀ। ਗੁਰੂ ਸਾਹਿਬ ਨੇ ਉਸ ਨੂੰ ਵੇਖਿਆ ਤੇ ਉਹਨੇ ਗੁਰੂ ਸਾਹਿਬ ਨੂੰ ਵੇਖਿਆ। ਗੁਰੂ ਸਾਹਿਬ ਦੇ ਨਾਲ ਉਸ ਸਮੇਂ ਕੇਵਲ ਦਸ ਗਿਆਰਾਂ ਸਿੰਘ ਨੇ। ਤੇ ਉਸ ਵੇਲੇ ਘੁੱਦਾ ਸਿੰਘ ਨੇ ਗੁਰੂ ਪਾਤਸ਼ਾਹ ਦੇ ਕਹਿਣ ਦੇ ਉੱਪਰ ਜੋਗਰਾਜ ਨੂੰ ਜਾ ਕੇ ਇੱਕ ਗੱਲ ਕਹੀ, ਜੋਗਰਾਜ, ਹਕੂਮਤ ਦੀ ਫੌਜ ਗੁਰੂ ਸਾਹਿਬ ਦਾ ਪਿੱਛਾ ਕਰਦੀ ਇੱਧਰ ਆਵੇਗੀ। ਜੇ ਤੈਨੂੰ ਪੁੱਛਿਆ ਜਾਵੇ ਕਿ ਇੱਥੋਂ ਕੋਈ ਲੰਘਿਆ ਤਾਂ ਨਹੀਂ, ਕੋਈ ਘੋੜਸਵਾਰ, ਕੋਈ ਸੂਰਮਾ, ਕੋਈ ਖਾੜਕੂ, ਕੋਈ ਜੁਝਾਰੂ, ਕੋਈ ਜੂਝਣ ਵਾਲਾ, ਕੋਈ ਸਿਪਾਹੀ, ਕੋਈ ਸਿਪਾਹ ਸਲਾਰ, ਕੋਈ ਫੌਜਦਾਰ, ਤੇ ਤੂੰ ਕਹਿ ਦੇਵੀਂ ਕਿ ਇੱਥੋਂ ਕੋਈ ਨਹੀਂ ਲੰਘਿਆ। ਗੁਰੂ ਸਾਹਿਬ ਤਾਂ ਅਗਲੇ ਪਿੰਡ ਚਲੇ ਗਏ ਰੂਪਿਆਣੇ। ਪਿੱਛੋਂ ਫੌਜ ਆਈ ਤੇ ਇਸ ਜੋਗਰਾਜ ਨੇ ਉਸੇ ਵੇਲੇ ਦੱਸ ਦਿੱਤਾ ਕਿ ਨੀਲੇ ਬਾਣਿਆਂ ਦੇ ਵਿੱਚ ਦਸ ਕੁ ਘੋੜਸਵਾਰ ਵਿਅਕਤੀ ਅਗਲੇ ਪਿੰਡ ਗਏ ਨੇ। ਇਹ ਅਗਲੇ ਪਿੰਡ ਪਹੁੰਚੇ ਨੇ। ਉਧਰ ਮਾਝੇ ਦੇ ਵਿੱਚ ਕੀ ਘਟਨਾਕ੍ਰਮ ਹੋ ਰਿਹਾ? ਮਾਝੇ ਦੇ ਵਿੱਚ ਪੱਟੀ ਦੇ ਦੋ ਭਰਾ ਸਰਦਾਰ ਸੁਲਤਾਨ ਸਿੰਘ ਵੜੈਚ ਤੇ ਨਿਧਾਨ ਸਿੰਘ ਵੜੈਚ, ਇਹਨਾਂ ਦੇ ਪਿਤਾ ਦੇਸ ਰਾਜ ਵੜੈਚ ਦੀ ਮੌਤ ਹੋ ਗਈ। ਉਹ ਇਲਾਕੇ ਦੇ ਵਿੱਚ ਇੱਕ ਮੰਨਿਆ ਪਰਮੰਨਿਆ ਵਿਅਕਤੀ ਸੀ। ਉਹਦੀ ਮਾਤਮ ਪੁਰਸ਼ੀ ਕਰਨ ਦੇ ਵਾਸਤੇ, ਕਿਉਂਕਿ ਇੱਕ ਤਾਂ ਚੌਧਰੀ ਸੀ, ਧਨਾਢ ਸੀ ਤੇ ਬਹੁਤ ਸਾਰੇ ਲੋਕ ਆਏ ਹੋਏ ਨੇ। ਜਿਹੜੀ ਬੀਬੀ ਭਾਗ ਕੌਰ ਹੈ, ਮਾਤਾ ਭਾਗੋ, ਉਹ ਨਿਧਾਨ ਸਿੰਘ ਦੀ ਧਰਮ ਪਤਨੀ ਹੈ। ਉੱਥੇ ਝਬਾਲ ਤੋਂ ਸਰਦਾਰ ਭਾਗ ਸਿੰਘ ਝਬਾਲੀਆ, ਸਰਦਾਰ ਕਰਬਾਰਾ ਸਿੰਘ, ਸਰਦਾਰ ਦਿਲਬਾਗ ਸਿੰਘ, ਸਰਦਾਰ ਗੰਡਾ ਸਿੰਘ, ਸਰਦਾਰ ਸੁੰਦਰ ਸਿੰਘ, ਇਹ ਵੀ ਸਾਰੇ ਸਰਦਾਰ ਆਏ ਬੈਠੇ ਨੇ। ਉਸ ਸਮੇਂ ਸਰਸਾ ਦੇ ਕੰਢੇ ਦੇ ਉੱਪਰ ਵਿਛੜੇ ਹੋਏ ਇੱਕ ਸਿੰਘ ਨੇ ਸਾਰੀ ਗਾਥਾ ਜਾ ਕੇ ਦੱਸੀ। ਉਸ ਭੋਗ ਦੇ ਉੱਪਰ, ਉਸ ਮਾਤਮ ਪੁਰਸ਼ੀ ਦੇ ਸਮੇਂ ਦੇ ਉੱਪਰ ਉਸ ਸਿੰਘ ਨੇ ਸਾਰੀ ਗੱਲ ਦੱਸੀ ਕਿ ਅਨੰਦਪੁਰ ਸਾਹਿਬ ਦੁਸ਼ਮਣ ਨੇ ਇੰਨਾ ਵੱਡਾ ਹਮਲਾ ਕੀਤਾ। ਸ਼ਾਹੀ ਟਿੱਬੀ ਦੇ ਉੱਪਰ ਜੰਗ ਹੋਈ, ਭਾਈ ਉਦੇ ਸਿੰਘ ਆਪਣੇ ਸਾਥੀਆਂ ਸਮੇਤ ਸ਼ਹਾਦਤਾਂ ਪ੍ਰਾਪਤ ਕਰ ਗਏ। ਝੱਖੀਆਂ ਪਿੰਡ ਦੀ ਜੂਹ ਦੇ ਵਿੱਚ ਲੜਾਈ ਹੋਈ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਜਦੋਂ ਵਿਸਾਖ ਦੇ ਮਹੀਨੇ ਇਹ ਵੱਡਾ ਘੇਰਾ ਪੈਂਦਾ ਅਨੰਦਪੁਰ ਸਾਹਿਬ ਨੂੰ, ਤੇ ਗੁਰੂ ਸਾਹਿਬ ਨੇ ਸਾਰੇ ਸਿੱਖਾਂ ਨੂੰ ਇਕੱਠੇ ਕੀਤਾ।
ਨਾਲ ਇਹ ਗੱਲ ਕਹੀ ਕਿ ਜਿਹੜੇ ਪਰਿਵਾਰ ਤੇ ਬੱਚੇ ਨੇ, ਉਹ ਸਾਰੇ ਅਨੰਦਪੁਰ ਸਾਹਿਬ ਤੋਂ ਚਲੇ ਜਾਣ, ਇੱਥੇ ਉਹੀ ਰਹਿਣ ਜਿਹੜੇ ਮੈਦਾਨੇ ਜੰਗ 'ਚ ਜੂਝ ਸਕਦੇ ਨੇ। ਇਸੇ ਕਰਕੇ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਫੌਜਾਂ ਹਮਲਾ ਵੀ ਕਰਦੀਆਂ ਨੇ, ਸਰਸੇ ਦੇ ਕੰਢੇ ਦੇ ਉੱਪਰ ਵੀ ਜੰਗ ਹੁੰਦੀ ਹੈ, ਤੇ ਗੁਰੂ ਸਾਹਿਬ ਦੇ ਪਰਿਵਾਰ ਤੋਂ ਬਿਨਾਂ ਤੁਸੀਂ ਕਿਸੇ ਹੋਰ ਸਿੱਖ ਦੇ ਪਰਿਵਾਰ ਦਾ ਜ਼ਿਕਰ ਨਹੀਂ ਮਿਲਦਾ। ਗੁਰੂ ਸਾਹਿਬ ਨੇ ਪਰਿਵਾਰ ਪਹਿਲਾਂ ਭੇਜ ਦਿੱਤੇ। ਦੋ ਬੀਬੀਆਂ ਜਿਹੜੀਆਂ ਤਲਵਾਰਬਾਜ਼ੀ 'ਚ ਬਹੁਤ ਮਾਹਰ ਸੀ, ਇੱਕ ਸ਼ਹੀਦ ਹੋਈ, ਇੱਕ ਜ਼ਖਮੀ ਹੋਈ, ਉਹ ਜ਼ਰੂਰ ਰਹੀਆਂ। ਇੱਕ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਸਤਰ ਵਿੱਦਿਆ ਦੇ ਉਸਤਾਦ ਭਾਈ ਬੱਜਰ ਸਿੰਘ ਦੀ ਬੇਟੀ ਬੀਬੀ ਭਿੱਖਾਂ, ਭਾਈ ਆਲਮ ਸਿੰਘ ਦੀ ਧਰਮ ਪਤਨੀ। ਦੂਸਰੀ ਸੀ ਬੀਬੀ ਅਨੂਪ ਕੌਰ। ਇਹ ਦੋ ਬੀਬੀਆਂ ਉਹ ਰਹੀਆਂ ਜਿਹੜੀਆਂ ਮੈਦਾਨੇ ਜੰਗ 'ਚ ਦੁਸ਼ਮਣ ਦਾ ਮੁਕਾਬਲਾ ਕਰ ਸਕਦੀਆਂ ਸੀ। ਝੱਖੀਆਂ ਪਿੰਡ ਦੀ ਜੂਹ ਦੇ ਵਿੱਚ ਬੀਬੀ ਭਿੱਖਾਂ ਸ਼ਹਾਦਤ ਪ੍ਰਾਪਤ ਕਰ ਗਈ। ਨੰਗਲ ਗੁਜਰਾਂ ਪਿੰਡ ਦੇ ਕੋਲ ਆ ਕੇ ਬੀਬੀ ਅਨੂਪ ਕੌਰ ਦੇ ਗੋਲੀ ਲੱਗੀ ਤੇ ਜ਼ਖਮੀ ਹੋ ਕੇ ਡਿੱਗ ਪਈ। ਇਸ ਨੂੰ ਜ਼ਖਮੀ ਹੋਈ ਨੂੰ ਦੁਸ਼ਮਣ ਨੇ ਚੁੱਕ ਕੇ ਲੈ ਆਂਦਾ। ਇਹਨੂੰ ਚੁੱਕ ਕੇ ਲੈ ਕੇ ਆਇਆ ਮਲੇਰਕੋਟਲੇ ਵਾਲਾ ਸ਼ੇਰ ਮੁਹੰਮਦ ਖਾਨ। ਉਹੀ ਸ਼ੇਰ ਮੁਹੰਮਦ ਖਾਨ ਜਿਸ ਨੇ ਕਦੀ ਸੁੱਚਾ ਨੰਦ ਨੇ ਜਦੋਂ ਇਹ ਗੱਲ ਕਹੀ ਸੀ ਕਿ ਇਸ ਜਿਹੜੇ ਕਚਹਿਰੀ ਦੇ ਵਿੱਚ ਦੋ ਦੋਸ਼ੀ ਫਰਜ਼ੰਦ ਖੜੇ ਨੇ, ਗੁਰੂ ਸਾਹਿਬ ਦੇ ਫਰਜ਼ੰਦ, ਇਹਨਾਂ ਦੇ ਬਾਪ ਦੇ ਹੱਥੋਂ ਤੁਹਾਡੇ ਭਰਾ ਤੇ ਭਤੀਜੇ ਮਾਰੇ ਗਏ, ਤੇ ਉਹਨਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਵੀ ਕੀਤਾ। ਇਹਦਾ ਭਰਾ ਸੀ ਨਾਹਰ ਖਾਨ, ਤੇ ਗੁਰੂ ਸਾਹਿਬ ਜ਼ਫਰਨਾਮੇ 'ਚ ਲਿਖਦੇ ਨੇ ਕਿ ਮੈਂ ਮਾਰਿਆ ਸੀ। ਚੂ ਦੀਦਮ ਬਾ ਨਾਹਰ ਬਾ ਆਮਦ ਬਾ ਜ਼ੰਗ, ਚਸ਼ੀਦੇ ਜਕੇ ਤੀਰ ਮਨ ਬੇਦਰੰਗ। ਔਰੰਗਜ਼ੇਬ, ਜਦੋਂ ਤੇਰਾ ਭੇਜਿਆ ਹੋਇਆ ਜਰਨੈਲ ਨਾਹਰ ਖਾਨ ਮੇਰੇ ਸਾਹਮਣੇ ਆਇਆ, ਮੈਂ ਆਪਣੇ ਕਮਾਨ ਦੇ ਵਿੱਚੋਂ ਇੱਕ ਤੀਰ ਛੱਡਿਆ ਤੇ ਉਹਨੂੰ ਜ਼ਮੀਨ ਤੇ ਸੁੱਟ ਦਿੱਤਾ। ਚੂ ਦੀਦਮ ਬਾ ਨਾਹਰ ਬਾ ਆਮਦ ਬਾ ਜ਼ੰਗ, ਚਸ਼ੀਦੇ ਜਕੇ ਤੀਰ ਮਨ ਬੇਦਰੰਗ। ਉਸ ਤੋਂ ਬਾਅਦ ਤੇਰਾ ਦੂਜਾ ਜਰਨੈਲ ਆਪਣੇ ਬਾਕੀ ਜਰਨੈਲਾਂ ਦੇ ਨਾਲ ਸਲਾਹ ਕਰਕੇ ਤੇ ਬੜੇ ਚੋਣਵੇਂ ਜਾਂਬਾਜ਼ ਯੋਧੇ ਲੈ ਕੇ ਇਹ ਕਹਿ ਕੇ ਆਇਆ ਕਿ ਮੈਂ ਜਾ ਕੇ ਚਮਕੌਰ ਦੀ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦੇਵਾਂਗਾ। ਉਹ ਘੋੜੇ ਤੇ ਸਵਾਰ ਹੋ ਕੇ ਮੇਰੇ ਵੱਲ ਆ ਰਿਹਾ ਸੀ। ਮੈਂ ਮਮਟੀ ਤੋਂ ਉਹਦੇ ਵੱਲ ਤੱਕਿਆ, ਉਹਨੇ ਵੀ ਮੈਨੂੰ ਵੇਖ ਲਿਆ, ਤੇ ਜਦੋਂ ਉਹਨੇ ਇਹ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਨੇ ਕਮਾਨ 'ਚ ਲੈ ਕੇ ਤੀਰ ਨੂੰ ਕੰਨ ਤੱਕ ਖਿੱਚਿਆ, ਉਹ ਘੋੜੇ ਤੋਂ ਉਤਰਿਆ ਤੇ ਕੰਧ ਦੇ ਓਹਲੇ ਹੋ ਗਿਆ। ਪਾਤਸ਼ਾਹ ਕਹਿੰਦੇ ਮੈਨੂੰ ਦਿਸ ਰਿਹਾ ਸੀ ਉਹਦਾ ਸਿਰ ਕਿ ਆ ਖਵਾਜਾ ਮਰਦੂਦ ਸਾਇਆਂ ਦੀ ਵਾਰ, ਬਾ ਮੈਦਾਨਾ ਆਮਦ ਬਾ ਮਰਦਾਨਾ ਵਾਰ। ਤੇਰਾ ਜਰਨੈਲ ਖਿਜ਼ਰ ਮਹਿਮੂਦ ਅਲੀ ਖਾਨ ਮੈਨੂੰ ਦਿਸ ਰਿਹਾ ਸੀ, ਪਰ ਮੈਂ ਉਹਦੇ ਤੇ ਵਾਰ ਨਹੀਂ ਸੀ ਕਰ ਸਕਦਾ ਕਿ ਜਿਹੜਾ ਦੁਸ਼ਮਣ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਸਾਹਮਣੇ ਆ ਕੇ ਨਾ ਲੜ ਸਕੇ, ਗੁਰੂ ਗੋਬਿੰਦ ਸਿੰਘ ਉਹਦੇ ਤੇ ਵਾਰ ਕਰੇ। ਇੱਕ ਮਰਦ ਦੇ ਉੱਪਰ ਗੁਰੂ ਗੋਬਿੰਦ ਸਿੰਘ ਵਾਰ ਕਰੇ। ਪਰ ਕਹਿੰਦੇ ਇੱਕ ਗੱਲ ਹੈ, ਦਰੇਗਾ ਦੁਸ਼ਮਣ ਮੇਰੇ ਸਾਹਮਣੇ ਸੀ, ਦਰੇਗਾ ਅਫਸੋਸ ਜੇ ਕਿਤੇ ਦਰੇਗਾ ਅਗਰ ਰੂਏ ਓ ਦੀਦਮੇ ਬਾ ਯਕ ਤੀਰ ਲਾਚਾਰ ਬਖਸ਼ੀਦਮੇ। ਕਿਤੇ ਤੇਰਾ ਜਰਨੈਲ ਮਰਦਾਂ ਵਾਂਗੂ ਮੇਰੇ ਸਾਹਮਣੇ ਆਉਂਦਾ ਤੇ ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ, ਪਰ ਮੇਰੀ ਆਤਮਾ ਨੇ ਇਜਾਜ਼ਤ ਨਹੀਂ ਦਿੱਤੀ ਕਿ ਜਿਹੜਾ ਮਰਦਾਂ ਵਾਂਗੂ ਮੈਦਾਨੇ ਜੰਗ 'ਚ ਹੀ ਨਾ ਆਵੇ, ਉਹਦੇ ਤੇ ਗੁਰੂ ਗੋਬਿੰਦ ਸਿੰਘ ਵਾਰ ਕਰੇ।
ਗੁਰੂ ਸਾਹਿਬ ਨੇ ਉਹਦੇ ਇੱਕ ਜਰਨੈਲ ਦੀ ਸਿਫਤ ਵੀ ਕੀਤੀ ਦਲਸ਼ੇਰ ਖਾਨ ਦੀ। ਬਸੇ ਹਮਲਾ ਕਰਦਮ ਬਾ ਮਰਦਾਨਗੀ। ਔਰੰਗਜ਼ੇਬ ਨੂੰ ਕਹਿੰਦੇ ਨੇ, ਔਰੰਗਜ਼ੇਬ ਸਵਾਦ ਆ ਗਿਆ, ਤੇਰਾ ਇੱਕ ਜਰਨੈਲ ਬੜੀ ਬਹਾਦਰੀ ਨਾਲ ਲੜਿਆ, ਉਸਨੇ ਸਾਡੇ ਦੋ ਸਿੰਘ ਸ਼ਹੀਦ ਕਰ ਦਿੱਤੇ, ਮਦਨ ਸਿੰਘ ਤੇ ਕਾਠਾ ਸਿੰਘ। ਬਸੇ ਹਮਲਾ ਕਰਦਮ ਬਾ ਮਰਦਾਨਗੀ, ਅਜ਼ ਹਮ ਹੋਸ਼ਗੀ ਅਜ਼ ਹਮ ਦੀਵਾਨਗੀ। ਬੇਸ਼ੱਕ ਬਾਅਦ ਦੇ ਵਿੱਚੋਂ ਸਾਡੇ ਸਿੰਘਾਂ ਹੱਥੋਂ ਮਾਰਿਆ ਗਿਆ, ਪਰ ਮੈਂ ਉਹਦੀ ਬਹਾਦਰੀ ਦਾ ਕਾਇਲ ਹਾਂ। ਗੁਰੂ ਸਾਹਿਬ ਦਾ ਦਿਲ ਵੇਖੋ, ਦੁਸ਼ਮਣ ਦੀ ਬਹਾਦਰੀ ਦੀ ਵੀ ਸਿਫਤ ਲਿਖ ਰਹੇ ਨੇ। ਬਸੇ ਹਮਲਾ ਕਰਦਮ ਬਾ ਮਰਦਾਨਗੀ, ਤੇਰੇ ਬਾਕੀ ਦੇ ਮਰਦਾਂ ਵਾਂਗੂ ਸਾਹਮਣੇ ਨਹੀਂ ਆਏ, ਤੇਰਾ ਇੱਕ ਜਰਨੈਲ ਮਰਦਾਂ ਵਾਂਗੂ ਲੜਿਆ। ਅਜ਼ ਹਮ ਹੋਸ਼ਗੀ ਅਜ਼ ਹਮ ਦੀਵਾਨਗੀ, ਬਹਾਦਰੀ ਨਾਲ ਲੜਿਆ, ਬਾਅਦ ਚ ਬੇਸ਼ੱਕ ਮਾਰਿਆ ਗਿਆ। ਬੀਬੀ ਅਨੂਪ ਕੌਰ ਨੂੰ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ ਮਲੇਰਕੋਟਲੇ ਲੈ ਆਇਆ। ਹੁਣ ਤੁਸੀਂ ਫਾਰਸੀ ਦੀਆਂ ਦੋ ਕਿਤਾਬਾਂ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਚਰਿੱਤਰ ਦੇ ਉੱਪਰ ਸਭ ਤੋਂ ਵੱਧ ਦਾਗ ਲਾਏ ਨੇ, ਉਹ ਪਹਿਲਾ ਲਿਖਾਰੀ ਹੈ ਮੁੰਤਖਬ ਉਲ ਲੁਬਾਬ ਦਾ ਕਰਤਾ ਖਾਫੀ ਖਾਨ ਤੇ ਦੂਸਰਾ ਸਿਆਰੁਲ ਮੁਤਾਖਰੀਨ ਦਾ ਕਰਤਾ ਗੁਲਾਮ ਹੁਸੈਨ। ਇਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਸੱਗ, ਕਾਲੇ ਮੂੰਹ ਵਾਲਾ, ਲਾਹਨਤੀ, ਦੋਜ਼ਖ ਦੀ ਅੱਗ ਦਾ ਕੀੜਾ, ਪਤਾ ਨਹੀਂ ਕਿੰਨੇ ਸ਼ਬਦ ਵਰਤੇ ਨੇ। ਤੇ ਉਹਦੇ ਤੇ ਦੋਸ਼ ਕੀ ਲਾਇਆ ਕਿ ਬੰਦਾ ਸਿੰਘ ਬਹਾਦਰ ਇੰਨਾ ਜ਼ਾਲਮ ਸੀ, ਇਹਨੇ ਮੁਸਲਮਾਨਾਂ ਨੂੰ ਕਬਰਾਂ ਪੁੱਟ-ਪੁੱਟ ਕੇ ਸਾੜਿਆ। ਇਹ ਦੋਸ਼ ਉਹਨੇ ਲਾਇਆ ਤੇ ਉਸ ਤੋਂ ਬਾਅਦ ਸਾਡੀਆਂ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਰਿਹਾ। ਕਾਰਨ ਕੀ ਸੀ? ਬੀਬੀ ਅਨੂਪ ਕੌਰ ਨੂੰ ਚੁੱਕ ਕੇ ਮਲੇਰਕੋਟਲੇ ਲੈ ਆਂਦਾ ਗਿਆ। ਮਲੇਰਕੋਟਲਿਆਂ ਨੇ ਵਾਲਿਆਂ ਨੇ ਜਿਹੜਾ ਹਾ ਦਾ ਨਾਅਰਾ ਮਾਰਿਆ ਸੀ, ਸਿੱਖਾਂ ਨੇ ਹਮੇਸ਼ਾ ਉਸ ਨੂੰ ਆਪਣੇ ਮਨ ਦੇ ਅੰਦਰ ਵਸਾ ਕੇ ਰੱਖਿਆ ਕਿ ਉਹਨੇ ਇੱਕ ਗੱਲ ਕਹੀ ਸੀ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮੇਂ ਐਸੇ ਪਾਪ ਸੇ। ਪਰ ਇਹਦਾ ਮਤਲਬ ਉਹ ਨਹੀਂ ਕਿ ਸਿੱਖਾਂ ਦੇ ਖਿਲਾਫ ਲੜਿਆ ਨਹੀਂ। ਉਹ ਚਮਕੌਰ ਦੀ ਜੰਗ ਦੇ ਵਿੱਚ ਵੀ ਸੀ, ਉਹ ਬਾਅਦ ਵਾਲੀਆਂ ਜੰਗਾਂ ਦੇ ਵਿੱਚ ਵੀ ਰਿਹਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੋਈ ਜੰਗ ਦੇ ਵਿੱਚ ਹੀ ਇਹਨਾਂ ਹੱਥੋਂ ਜ਼ਖਮੀ ਹੋ ਕੇ ਮਾਰਿਆ ਗਿਆ। ਸਿਰਫ ਉਹਦਾ ਇੱਕ ਹਾ ਦਾ ਨਾਅਰਾ ਸੀ, ਪਰ ਅਸੀਂ ਉਸ ਹਾ ਦੇ ਨਾਅਰੇ ਨੂੰ ਇੰਨਾ ਸਿਰ ਮੱਥੇ ਤੇ ਰੱਖਿਆ। ਬੰਦਾ ਸਿੰਘ ਬਹਾਦਰ ਨੇ ਸਾਰਾ ਇਲਾਕਾ ਫਤਿਹ ਕੀਤਾ, ਪਰ ਮਲੇਰਕੋਟਲਾ ਨਹੀਂ ਉਜਾੜਿਆ। ਜਦੋਂ ਬੰਦਾ ਸਿੰਘ ਬਹਾਦਰ ਮਲੇਰਕੋਟਲੇ ਗਿਆ ਤੇ ਉਸ ਸ਼ਹਿਰ ਦੇ ਵਿੱਚ ਜਦੋਂ ਦਾਖਲ ਹੋਇਆ ਤੇ ਕਿਸ਼ਨ ਚੰਦ ਅਰੋੜਾ ਨਾਮ ਦਾ ਇੱਕ ਦੁਕਾਨਦਾਰ ਬੰਦਾ ਸਿੰਘ ਬਹਾਦਰ ਨੂੰ ਆ ਕੇ ਕਹਿੰਦਾ ਹੈ, ਕਹਿੰਦਾ ਬੰਦਾ ਸਿੰਘ, ਇੱਕ ਇੱਥੇ ਘਟਨਾ ਵਾਪਰੀ ਸੀ, ਮੈਂ ਤੈਨੂੰ ਉਹ ਦੱਸਣੀ ਚਾਹੁੰਦਾ। ਕਹਿੰਦਾ ਉਹ ਘਟਨਾ ਕੀ ਸੀ? ਕਹਿੰਦਾ ਸਰਸਾ ਦੇ ਕੰਢੇ ਦੇ ਉੱਪਰ ਇੱਕ ਜ਼ਖਮੀ ਹੋਈ ਸਿੱਖ ਬੀਬੀ ਇਹਨਾਂ ਦੇ ਹੱਥ ਆ ਗਈ ਸੀ। ਉਸ ਨੂੰ ਬੜਾ ਮਜਬੂਰ ਕੀਤਾ ਗਿਆ ਕਿ ਉਹ ਦੀਨੇ ਇਸਲਾਮ ਚ ਆ ਜਾਵੇ, ਸੁੰਦਰ ਬੜੀ ਸੀ ਕਿ ਉਹ ਸਾਡੇ ਇਸ ਹਰਮ ਦੇ ਵਿੱਚ ਰਹਿ ਸਕੇ। ਉਸ ਬੀਬੀ ਨੇ ਇਹਨਾਂ ਦੀ ਇਸਲਾਮ ਚ ਆਉਣ ਦੀ ਸ਼ਰਤ ਪ੍ਰਵਾਨ ਨਾ ਕੀਤੀ ਤੇ ਆਪਣੇ ਪੇਟ ਦੇ ਵਿੱਚ ਆਪੇ ਖੰਜਰ ਮਾਰ ਕੇ ਉਸਨੇ ਆਪਣਾ ਆਤਮਘਾਤ ਕਰ ਲਿਆ। ਤੇ ਇਹਨਾਂ ਨੇ ਸ਼ੇਰ ਮੁਹੰਮਦ ਖਾਨਦਾਨ ਨੇ ਉਸ ਨੂੰ ਆਪਣੇ ਕਿਲ੍ਹੇ ਦੇ ਪਿਛਵਾੜੇ ਦੇ ਵਿੱਚ ਦਬਾ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ, ਸਰਦਾਰ ਬਾਜ ਸਿੰਘ, ਸਰਦਾਰ ਕੋਇਰ ਸਿੰਘ, ਸਰਦਾਰ ਭਗਵੰਤ ਸਿੰਘ ਤੇ ਸਰਦਾਰ ਵਿਨੋਦ ਸਿੰਘ, ਇਹਨਾਂ ਪੰਜ ਸਿੰਘਾਂ ਨੇ ਉਸ ਸਿੱਖ ਬੀਬੀ ਦੀ ਕਬਰ ਨੂੰ ਪੁੱਟਿਆ, ਉਹਦੇ ਪਿੰਜਰ ਨੂੰ ਕੱਢ ਕੇ ਮੁੜ ਕੇ ਗੁਰਮਤਿ ਮਰਿਆਦਾ ਦੇ ਅਨੁਸਾਰ ਉਸ ਦਾ ਅੰਤਿਮ ਸੰਸਕਾਰ ਕੀਤਾ। ਇਹ ਕਬਰ ਇਸ ਕਰਕੇ ਪੁੱਟੀ।
ਪਰ ਇਹਨੂੰ ਇੱਕ ਬਹੁਤ ਵੱਡਾ ਰੂਪ ਦੇ ਕੇ ਬੰਦਾ ਸਿੰਘ ਬਹਾਦਰ ਨੇ ਮੁਸਲਮਾਨ ਕਬਰਾਂ ਚੋਂ ਪੁੱਟ-ਪੁੱਟ ਕੇ ਸਾੜੇ, ਇਸ ਗੱਲ ਨੂੰ ਲੈ ਕੇ ਜਿਹੜਾ ਸੀ ਇਹ ਪ੍ਰਚਾਰ ਕੀਤਾ ਗਿਆ। ਇਹਦੀ ਅਸਲੀਅਤ ਇਹ ਸੀ ਕਿ ਬੀਬੀ ਅਨੂਪ ਕੌਰ, ਜਿਹੜੀ ਅੰਮ੍ਰਿਤਧਾਰੀ ਸਿੱਖ ਬੀਬੀ ਸੀ, ਉਸ ਨੂੰ ਕਬਰ ਚੋਂ ਕੱਢ ਕੇ ਉਹਦੇ ਪਿੰਜਰ ਦਾ ਸਿੱਖ ਰਸਮਾਂ ਤੇ ਮਰਿਆਦਾ ਦੇ ਮੁਤਾਬਕ ਅੰਤਮ ਸੰਸਕਾਰ ਕੀਤਾ ਗਿਆ। ਇੱਥੋਂ ਤੱਕ ਕਿ ਜਦੋਂ ਵੱਡਾ ਘੱਲੂਘਾਰਾ ਹੋਇਆ ਤੇ ਵੱਡੇ ਘੱਲੂਘਾਰੇ ਵਿੱਚ ਸਿੱਖਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਸਾਡੇ ਇਤਿਹਾਸਕ ਸਰੋਤ ਕਹਿੰਦੇ ਨੇ, ਲੋਕ ਕਹੇ ਸਿੰਘ ਸਭ ਗਿਆ ਮਾਰਾ, ਬਚਿਓ ਪਚਾਸ ਔਰ ਖਪ ਗਿਓ ਗਾਰਾ, ਕਿ ਸਾਰੇ ਸਿੰਘ ਮਾਰੇ ਗਏ ਨੇ, ਆ ਚਾਲੀ ਪੰਜਾਹ ਇਹਨਾਂ ਦੇ ਆਗੂ ਬਚੇ ਨੇ। ਤੇ ਜਿੰਨੇ ਬਚੇ ਕੋਈ ਵੀ ਐਸਾ ਨਹੀਂ ਸੀ, ਚਾਹੇ ਸਰਦਾਰ ਹਰੀ ਸਿੰਘ ਭੰਗੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਚੜ੍ਹਤ ਸਿੰਘ, ਕੋਈ ਵੀ ਐਸਾ ਜਰਨੈਲ ਨਹੀਂ ਸੀ ਜਿਹਦੇ ਜਿਸਮ ਦੇ ਉੱਪਰ ਬਾਰਾਂ ਤੋਂ ਘੱਟ ਫੱਟ ਹੋਣ। ਉਸ ਵੇਲੇ ਵੀ ਸਰਹੰਦ ਤੇ ਮਲੇਰਕੋਟਲੇ ਦੇ ਨਵਾਬਾਂ ਨੇ, ਜੈਨ ਖਾਨ ਨੇ ਤੇ ਭੀਖਣ ਖਾਨ ਨੇ ਅਬਦਾਲੀ ਦਾ ਪੂਰਾ ਸਾਥ ਦਿੱਤਾ। ਅਬਦਾਲੀ ਅਜੇ ਅੰਮ੍ਰਿਤਸਰ ਪਹੁੰਚਿਆ, ਸਿੰਘਾਂ ਨੇ ਮਲੇਰਕੋਟਲੇ ਤੇ ਫਿਰ ਕਬਜ਼ਾ ਕਰ ਲਿਆ। ਮਲੇਰਕੋਟਲੇ ਦਾ ਹਾਕਮ ਭੀਖਣ ਖਾਨ ਸਿੰਘਾਂ ਦੇ ਸਾਹਮਣੇ ਖੜਾ ਹੈ। ਸਿੰਘਾਂ ਦਾ ਇੰਨਾ ਵੱਡਾ ਕਤਲੇਆਮ ਹੋਇਆ ਤੇ ਉਹਨੇ ਅਬਦਾਲੀ ਦਾ ਪੂਰਾ ਸਾਥ ਦਿੱਤਾ। ਤੇ ਸਿੱਖ ਕਹਿੰਦੇ ਨੇ ਉਸ ਵੇਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ, ਇਹਦਾ ਕੀ ਕੀਤਾ ਜਾਵੇ? ਕਹਿੰਦੇ ਇਹਨੇ ਕੁਕਰਮ ਤੇ ਬੜਾ ਵੱਡਾ ਕੀਤਾ, ਨੁਕਸਾਨ ਤੇ ਸਾਡਾ ਬਹੁਤ ਕਰਾਇਆ, ਪਰ ਇਹਦਾ ਇੱਕ ਅਹਿਸਾਨ ਆ ਸਾਡੇ ਤੇ। ਕਦੀ ਇਹਨੇ ਕਿਹਾ ਸੀ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਨੇ, ਇਹਨਾਂ ਨੂੰ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਸ਼ੀਰਖੋਰ ਹੋਣ ਦੇ ਬਜਾਏ ਇਹਨਾਂ ਨੂੰ ਤਸੀਹਾ ਨਹੀਂ ਦਿੱਤਾ ਜਾ ਸਕਦਾ। ਇਹਦੇ ਇੱਕ ਸ਼ਬਦ ਨੇ ਸਾਡੇ ਸਿਰ ਤੇ ਅਹਿਸਾਨ ਆ, ਇਸ ਕਰਕੇ ਇਹਨੂੰ ਮਾਰਨਾ ਨਹੀਂ। ਇਸ ਭੀਖਣ ਖਾਨ ਦੇ ਕੋਲੋਂ ਨੱਕ ਦੀਆਂ ਗਿਆਰਾਂ ਲਕੀਰਾਂ ਕਢਾ ਕੇ ਇਹਦੀ ਫਿਰ ਜਾਨ ਬਖਸ਼ ਦਿੱਤੀ ਸੀ ਸਿੱਖਾਂ ਨੇ। ਕਿ ਸਿੱਖਾਂ ਨੇ ਆਪਣੇ ਉੱਪਰ ਇੱਕ ਇੰਨੇ ਛੋਟੇ ਜਿਹੇ ਅਹਿਸਾਨ ਨੂੰ ਵੀ ਇੰਨਾ ਵੱਡਾ ਰੱਖਿਆ। ਈਵਨ ਉੱਨੀ ਸੌ ਸੰਤਾਲੀ ਦੇ ਵਿੱਚ ਕੀ ਹਾਲ ਹੋਇਆ, ਮਲੇਰਕੋਟਲੇ ਕਿਸੇ ਇੱਕ ਮੁਸਲਮਾਨ ਦਾ ਸਿੱਖਾਂ ਨੇ ਨੁਕਸਾਨ ਨਹੀਂ ਹੋਣ ਦਿੱਤਾ। ਇਹੀ ਕਾਰਨ ਸੀ ਕਿ ਨਹੀਂ, ਉਸ ਨੇ ਇੱਕ ਸੱਚ ਬਿਆਨ ਕੀਤਾ ਕਚਹਿਰੀ ਦੇ ਵਿੱਚ ਕਿ ਇਸਲਾਮੀ ਸ਼ਰ੍ਹਾ ਸ਼ੀਰਖੋਰ ਬੱਚਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਫਤਵਾ ਪ੍ਰਵਾਨ ਨਹੀਂ ਕਰਦੀ। ਖੈਰ, ਉਸ ਬੀਬੀ ਦੀ ਸ਼ਹਾਦਤ।